ਸਤਿ ਸ਼੍ਰੀ ਅਕਾਲ ਸਾਰੇ ਕਿਸਾਨ ਭਰਾਵਾਂ ਨੂੰ, ਤੁਹਾਡਾ ਸਵਾਗਤ ਹੈ ਫਿਰ ਤੋਂ ਆਪਣੀ ਨਵੀਂ ਵੀਡੀਓ ਦੇ ਵਿੱਚ। ਮਿੱਤਰੋ, ਆਪਣਾ ਪਹਿਲਾਂ ਤਾਂ ਤੁਹਾਨੂੰ ਐਡਰੈਸ ਦੇ ਦਿੰਦੇ ਆ। ਐਡਰੈਸ ਆਪਣਾ ਪਿੰਡ Mehta, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ, ਤੇ ਫੋਨ ਨੰਬਰ ਆਪਣਾ ਸਤਾਨਵੇਂ ਸੱਤ ਸੌ ਇਕਾਨਵੇਂ ਉਨਾਹਠ ਪੰਜ ਸੌ ਗਿਆਰਾਂ। ਆਪਣਾ ਤਪੇ ਤੋਂ ਉਤਰਦਿਆਂ ਨੂੰ ਹੀ ਤਿੰਨ ਕੁ ਕਿਲੋਮੀਟਰ ਦੂਰੀ ਤੇ ਪਿੰਡ ਹੈਗਾ ਮਿੱਤਰੋ। ਤੇ ਅੱਜ ਦੀ ਵੀਡੀਓ ਦੇ ਵਿੱਚ ਨਾ ਆਪਣੇ ਕੋਲੇ ਚਾਰ ਨਗ ਨੇ, ਚਾਰੇ ਨਗਾਂ ਨਗਾਂ ਦੀ ਤੁਹਾਨੂੰ ਜਾਣਕਾਰੀ ਦੇ ਦਿੰਦੇ। ਪਹਿਲੇ ਨੰਬਰ ਤੇ ਜਰਸੀ, ਬਹੁਤ ਸੋਹਣਾ ਬੱਚਾ ਬਾਈ ਕੋਲੇ, ਤੇ ਦੂਜੇ ਨੰਬਰ ਤੇ ਐਚ ਐਫ, ਇਹ ਵੀ ਬਹੁਤ ਸੋਹਣਾ ਬੱਚਾ ਹੈਗਾ, ਤੇ ਤਿੰਨ ਨੰਬਰ ਤੇ ਝੋਟੀ, ਬਹੁਤ ਸ਼ੌਕੀਨ ਤੇ ਬਹੁਤ ਸੋਹਣਾ ਫੇਸ ਲੱਗਿਆ ਪਿਆ, ਤੇ ਚਾਰ ਨੰਬਰ ਤੇ ਛੋਟੀ ਕੱਟੀ ਆ ਚੌਦਾਂ ਕੁ ਮਹੀਨਿਆਂ ਦੀ, ਇਹ ਵੀ ਬਹੁਤ ਸੋਹਣੀ ਆ ਕਰਮਾਂ ਵਾਲੀ, ਇਹ ਵੀ ਬਹੁਤ ਸੋਹਣਾ ਫੇਸ ਆ ਗਿਆ ਇਹਦਾ ਤੇ ਸਿੰਗ ਸੁੰਗ ਬਹੁਤ ਸੋਹਣਾ ਗਾ। ਤੇ ਜਾਣਕਾਰੀ ਦਿੰਨੇ ਮਿੱਤਰੋ ਇਹਨਾਂ ਦੀ। ਪਹਿਲੇ ਨੰਬਰ ਤੇ ਜਿਹੜੀ ਜਰਸੀ ਵੱਛੀ ਆ, ਇਹਦੀ ਝੋਲੀ ਦੇਖੋ ਮਿੱਤਰੋ, ਬਹੁਤ ਸੋਹਣੀ ਝੋਲੀ ਲੱਗੀ ਵੀ ਆ, ਚਾਰ ਥਣ ਨੇ, ਕੋਈ ਬਚੀ ਬੁਚੀ ਵੀ ਨਹੀਂ, ਜਿਵੇਂ ਬਚੀ ਹੁੰਦੀ ਆ ਤੇ ਉਸ ਕਰਕੇ। ਤੇ ਦੂਜੇ ਨੰਬਰ ਤੇ ਐਚ ਐਫ ਵੱਛੀ, ਬਹੁਤ ਸ਼ੌਕੀਨ ਵੱਛੀ ਆ ਤੇ ਚਾਰ ਤੋਂ ਪੰਜ ਮਹੀਨੇ ਉਮਰ ਆ ਇਹਨਾਂ ਦੀ, ਬਹੁਤ ਸੋਹਣੀਆਂ ਤੇ ਸ਼ੌਕੀਨ ਨੇਗੀਆਂ, ਅੱਗੇ ਜਾ ਕੇ ਚੰਗੀਆਂ ਬਣਨ ਵਾਲੀਆਂ ਨੇ, ਕਿ ਫੀਡ ਵਗੈਰਾ ਪੈਂਦੀ ਆ ਤਾਂ ਹੋਰ ਵਧੀਆ ਬਣ ਜਾਣਗੀਆਂ। ਸੇਵਾ ਦੀ ਕਮੀ ਆ ਥੋੜ੍ਹੀ ਜਿਹੀ ਹੈ ਨਾ, ਤੂੰ ਵੈਸੇ ਉਮਰ ਦੇ ਹਿਸਾਬ ਨਾਲ ਠੀਕ ਵੀ ਗਰੋਥ ਹੈਗੀ ਆ। ਤੇ ਤਿੰਨ ਨੰਬਰ ਤੇ ਬਹੁਤ ਸੋਹਣੀ ਝੋਟੀ ਆ, ਮੰਨ ਕੇ ਲਓ ਅਠਾਰਾਂ ਉੱਨੀ ਮਹੀਨੇ ਦੀ ਝੋਟੀ ਤੇ ਤਿੰਨ ਤੋਂ ਚਾਰ ਮਹੀਨੇ ਸਾਂਭ ਕੇ ਇਹ ਵੀ ਝੋਟੀ ਮੰਨ ਕੇ ਲਓ ਤੁਹਾਡੇ ਵਧੀਆ ਤੁਹਾਡੇ ਕਾਬਲ ਬਣ ਜੂਗੀ, ਟੀਕੇ ਦੇ ਕਾਬਲ। ਯਾਨੀ ਕਿ ਮਿੱਤਰੋ, ਜਿਹੜੇ ਆਪਾਂ ਚੀਜ਼ਾਂ ਲੈਂਦੇ ਹਾਂ ਨਾ, ਇਹ ਸੇਵਾ ਦੀ ਕਮੀ ਹੁੰਦੀ ਆ, ਸੇਵਾ ਨਾਲ ਪਸ਼ੂ ਤਿਆਰ ਵੀ ਹੋ ਜਾਂਦਾ, ਵਧੀਆ ਹੋ ਜਾਂਦਾ। ਤੇ ਥਣ ਇਹਦੇ ਵੀ ਮਿੱਤਰੋ ਚਾਰ ਨੇ, ਥਣ ਤੁਹਾਨੂੰ ਨੇੜੇ ਤੋਂ ਦਿਖਾ ਦਿੰਦੇ ਆ, ਥਣ ਇਹਦੇ ਵੀ ਚਾਰ ਨੇ। ਤੇ ਚਾਰ ਨੰਬਰ ਤੇ ਚੌਦਾਂ ਕੁ ਮਹੀਨਿਆਂ ਦੀ ਕੱਟੀ ਆ, ਬਹੁਤ ਸੋਹਣੀ ਆ, ਇਹਦੀ ਵੀ ਲੈਂਥ ਲੂੰਥ ਚੈੱਕ ਕਰ ਲਓ, ਝੋਲੀ ਇਹਦੀ ਵੀ ਚੈੱਕ ਕਰਾ ਦਿੰਦੇ ਆ। ਚਾਰ ਇਹਦੇ ਥਣ ਨੇ ਮਿੱਤਰੋ। ਤੇ ਵੀਡੀਓ ਦੇਖਣ ਲਈ ਆਪਣਾ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, Jot Dairy Farm. ਧੰਨਵਾਦ ਜੀ ਇੱਦਾਂ ਦੀਆਂ ਵੀਡੀਓ ਦੇਖਣ ਲਈ, ਸਤਿ ਸ਼੍ਰੀ ਅਕਾਲ।